ਕਹਿੰਦੇ ਆ, ਕਦੀ ਵੀ ਨਾ ਦੁੱਖ ਕਿਸੇ ਨੂੰ ਨਾ ਸੁਣਾਓ, ਕਦੇ ਵੀ ਆਪਣਾ ਦੁੱਖ ਕਿਸੇ ਨੂੰ ਨਾ ਸੁਣਾਓ। ਜਦੋਂ ਆਪਾਂ ਨੂੰ ਦੁੱਖ ਆਉਂਦਾ ਨਾ, ਆਪਾਂ ਬਹੁਤ ਛੇਤੀ ਘਬਰਾਹਟ ਜਾਂਦੇ ਹਾਂ, ਘਬਰਾਹਟ ਹੋਣ ਲੱਗ ਜਾਂਦੀ ਹੈ ਕਿ ਕਿਸੇ ਨਾਲ ਗੱਲ ਕਰੀਏ, ਕਿਸੇ ਨੂੰ ਆਪਣੇ ਬਾਰੇ ਦੱਸੀਏ ਕਿ ਅਸੀਂ ਦੁਖੀ ਹਾਂ। ਕਦੇ ਨਾ ਕਰੋ ਇਹੋ ਜਿਹਾ ਕੰਮ। ਕਦੇ ਆਪਣੇ ਆਸ-ਪਾਸ ਨੂੰ ਦੁੱਖ ਨਾ ਸੁਣਾਓ ਕਿਸੇ ਨੂੰ, ਕਿਉਂਕਿ ਅੱਜ ਕੱਲ੍ਹ ਲੋਕ ਦੁੱਖ ਤੇ ਸੁਣ ਲੈਂਦੇ ਆ, ਬਾਅਦ ਵਿੱਚ ਉਹੀ ਮਜ਼ਾਕ ਉਡਾਉਂਦੇ ਆ। ਦੁੱਖ ਦਾ ਕੀ ਆ, ਦੁੱਖ ਤੇ ਆਉਂਦੇ ਜਾਂਦੇ ਰਹਿੰਦੇ ਨੇ। ਜੇ ਖੁਸ਼ੀ ਆਉਂਦੀ ਹੈ ਤੇ ਦੁੱਖ ਵੀ ਆਏਗਾ, ਦੁੱਖ ਆਇਆ ਤੇ ਖੁਸ਼ੀ ਵੀ ਆਏਗੀ। ਰਾਤ ਆਈ ਹੈ, ਦਿਨ ਚੜ੍ਹੇਗਾ, ਦਿਨ ਚੜ੍ਹਿਆ ਤੇ ਰਾਤ ਤੇ ਪਏਗੀ। ਉਸ ਵਾਹਿਗੁਰੂ ਜੀ ਦੇ ਸਭ ਕੁਛ ਬਣਾਇਆ ਹੋਇਆ। ਜੇ ਦੁੱਖ ਸੁਣਾਉਣਾ ਹੀ ਹੈ ਨਾ, ਤੇ ਉਸ ਵਾਹਿਗੁਰੂ ਜੀ ਨੂੰ ਸੁਣਾਓ। ਵਾਹਿਗੁਰੂ ਜੀ ਕਿਸੇ ਨੂੰ ਨਹੀਂ ਦੱਸਦੇ ਤੇ ਵਾਹਿਗੁਰੂ ਜੀ ਸੁਣ ਕੇ ਉਸ ਦਾ ਹੱਲ ਵੀ ਦਿੰਦੇ ਆ ਤੇ ਖੁਸ਼ੀਆਂ ਵੀ ਦਿੰਦੇ ਆ। ਕਦੇ ਵੀ ਆਪਣਾ ਦੁੱਖ ਆਸ-ਪਾਸ ਕਿਸੇ ਨੂੰ ਨਾ ਸੁਣਾਓ। ਸੁਣਾਉਣਾ ਉਸ ਵਾਹਿਗੁਰੂ ਜੀ ਨੂੰ ਸੁਣਾਓ ਬਸ। ਅਰਦਾਸ ਕਰੋ। ਕੀ ਕਹਿਣਾ ਅਰਦਾਸ ਵਿੱਚ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿਉਂਕਿ ਆਪਾਂ ਸਰਬੱਤ ਦਾ ਭਲਾ ਮੰਗਾਂਗੇ ਨਾ, ਉਹਦੇ ਵਿੱਚ ਹੀ ਆਪਣਾ ਭਲਾ ਹੋਣਾ ਹੈ। ਕੋਈ ਆਪਣਾ ਅੱਡ ਨਹੀਂ ਹੋਣਾ ਭਲਾ ਕਿ ਆਪਾਂ ਸਿਰਫ ਆਪਣੇ ਵਾਸਤੇ ਹੀ ਭਲਾ ਮੰਗੀਏ। ਸਰਬੱਤ ਦਾ ਭਲਾ ਮੰਗੋ, ਸਰਬੱਤ ਦੇ ਵਿੱਚ ਹੀ ਆਪਾਂ ਵੀ ਆਉਂਦੇ ਹਾਂ, ਆਪਣਾ ਭਲਾ ਵੀ ਹੋ ਜਾਏਗਾ। ਬਸ ਹੱਥ ਜੋੜ ਕੇ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਿਆ ਕਰੋ। ਕਿਸੇ ਨੂੰ ਦੁੱਖ ਨਾ ਸੁਣਾਓ ਆਪਣਾ ਆਸੇ-ਪਾਸ ਕਿਸੇ ਨੂੰ ਨਾ, ਕਿਉਂਕਿ ਲੋਕਾਂ ਨੇ ਤੇ ਮਜ਼ਾਕ ਉਡਾਉਣਾ ਸੁਣ ਕੇ, ਤੇ ਉਸ ਵਾਹਿਗੁਰੂ ਸੁਣ ਕੇ ਦੁੱਖ ਦੇ ਬਦਲੇ ਸੁੱਖ ਦੇਵੇਗਾ। ਤੇ ਇਹੀ ਅਰਦਾਸ ਕਰਿਆ ਕਰੋ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਵੇਖਿਓ ਵਾਹਿਗੁਰੂ ਜੀ ਦੀ ਕਿਸ ਤਰ੍ਹਾਂ ਮਿਹਰ ਹੁੰਦੀ ਹੈ, ਕਿਸ ਤਰ੍ਹਾਂ ਇਹ ਦੁੱਖ ਭੱਜਦਾ ਹੈ ਤੇ ਖੁਸ਼ੀਆਂ ਦੀ ਵਰਖਾ ਹੁੰਦੀ ਹੈ। ਫਿਰ ਜ਼ਰੂਰ ਅਜਮਾ ਕੇ ਵੇਖਿਓ। ਵਾਹਿਗੁਰੂ ਜੀ।